ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਬਾਰ ਐਸੋਸੀਏਸਨ ਭੁਲੱਥ ਦੇ ਐਡਵੋਕੇਟ ਕੁਲਵੰਤ ਸਿੰਘ ਸਹਿਗਲ ਤੀਜੀ ਵਾਰ ਪ੍ਰਧਾਨ ਬਣੇ। ਮੇਰੀ ਮੇਰੀ ਜਿੱਤ ਬਾਰ ਐਸੋਸੀਏਸਨ ਭੁਲੱਥ ਦੇ ਸਾਰੇ ਵਕੀਲਾਂ ਦੀ ਜਿੱਤ ਹੈ, advocate Sehgal. Sub division bar association Bhulath ਦੀ ਇਲੈਕਸ਼ਨ ਦੌਰਾਨ ਪ੍ਰਧਾਨਗੀ ਦੀ ਚੋਣ ਲਈ ਉਮੀਦਵਾਰ ਐਡਵੋਕੇਟ ਕੁਲਵੰਤ ਸਿੰਘ ਸਹਿਗਲ ਅਤੇ ਐਡਵੋਕੇਟ ਸਤਪਾਲ ਵਧਾਵਨ ਵਿਚਕਾਰ ਚੋਣ ਮੁਕਾਬਲੇ ਦੌਰਾਨ ਜੇਤੂ ਰਹੇ ਕੁਲਵੰਤ ਸਿੰਘ ਸਹਿਗਲ ਨੌਂ ਵੋਟਾਂ ਦੇ ਫਰਕ ਨਾਲ ਚੌਵੀ ਵੋਟਾਂ ਪ੍ਰਾਪਤ ਕਰਕੇ ਜੇਤੂ ਰਹੇ ਅਤੇ ਸਤਪਾਲ ਵਧਾਵਨ ਨੂੰ ਪੰਦਰਾਂ ਵੋਟਾਂ ਪਈਆਂ। ਇਸ ਮੌਕੇ ਚਾਲੀ ਵੋਟਰਾਂ ਵਿੱਚੋਂ ਉਨਤਾਲੀ ਵੋਟਾਂ ਪੋਲਿੰਗ ਹੋਈਆਂ। ਇਸੇ ਤਰ੍ਹਾਂ ਕੈਸ਼ੀਅਰ ਦੇ ਅਹੁਦੇ ਲਈ ਉਮੀਦਵਾਰ ਐਡਵੋਕੇਟ ਹਰਜਿੰਦਰ ਕੌਰ ਨੂੰ ਇੱਕੀ ਵੋਟਾਂ ਮਿਲੀਆਂ ਅਤੇ ਐਡਵੋਕੇਟ ਅਨੂਪ ਸਿੰਘ ਨੂੰ ਅਠਾਰਾਂ ਵੋਟਾਂ ਪ੍ਰਾਪਤ ਹੋਈਆਂ, ਜਿਸ ਕਰਕੇ ਕੈਸ਼ੀਅਰ ਦੇ ਅਹੁਦੇ ਲਈ ਹਰਜਿੰਦਰ ਕੌਰ ਨੂੰ ਚੁਣਿਆ ਗਿਆ। ਇਸ ਮੌਕੇ ਸੀਨੀਅਰ ਵਾਈਸ ਪ੍ਰਧਾਨ ਸੁਖਵਿੰਦਰ ਸਿੰਘ ਬੋਪਾਰਾਏ, ਵਾਈਸ ਪ੍ਰਧਾਨ ਗੁਰਮੀ ਗੁਰਪ੍ਰੀਤ ਸਿੰਘ ਰਤਨ ਅਤੇ ਜਨਰਲ ਸਕੱਤਰ ਐਡਵੋਕੇਟ ਅਮਰਿੰਦਰ ਸਿੰਘ ਬੇਗੋਵਾਲ ਚੁਣੇ ਗਏ। ਜ਼ਿਕਰਯੋਗ ਹੈ ਕਿ ਬਾਰ ਐਸੋਸੀਏਸ਼ਨ ਭੁਲੱਥ ਦੇ ਤੀਸਰੀ ਵਾਰ ਪ੍ਰਧਾਨ ਚੁਣੇ ਗਏ ਐਡਵੋਕੇਟ ਕੁਲਵੰਤ ਸਿੰਘ ਸਹਿਗਲ ਨੇ ਪੱਤਰਕਾਰਾਂ ਨੂੰ ਮੁਖਾਤਿਬ ਹੁੰਦਿਆਂ ਕਿਹਾ ਕਿ ਮੇਰੀ ਜਿੱਤ ਬਾਰ ਐਸੋਸੀਏਸ਼ਨ ਭੁਲੱਥ ਦੇ ਸਾਰੇ ਵਕੀਲਾਂ ਦੀ ਜਿੱਤ ਹੈ। ਉਹਨਾਂ ਕਿਹਾ ਕਿ ਬਾਰ ਐਸੋਸੀਏਸ਼ਨ ਦੇ ਬਹੁਤ ਸਾਰੇ ਮਸਲੇ ਅਧੂਰੇ ਪਏ ਹਨ, ਜਿਵੇਂ ਲੋਕਾਂ ਦੇ ਬੈਠਣ ਦੀ ਕੋਈ ਸੁਵਿਧਾ ਨਹੀਂ ਹੈ, ਜਿਸ ਕਰਕੇ ਜਲਦ ਸਾਰੇ ਵਕੀਲ ਇਸ ਪਾਸੇ ਧਿਆਨ ਦਿੰਦੇ ਹੋਏ ਜਿਹੜੀ ਨਵੀਂ ਬਿਲਡਿੰਗ ਬਣ ਰਹੀ ਹੈ, ਇਸ ਸੰਬੰਧ 'ਚ ਹਾਈ ਕੋਰਟ ਤੱਕ ਜਾਣਾ ਪਿਆ ਤਾਂ ਜਾਵਾਂਗੇ। ਉਹਨਾਂ ਕਿਹਾ ਕਿ ਬਾਰ ਐਸੋਸੀਏਸ਼ਨ ਜੁਡੀਸ਼ੀਅਲ ਕੋਰਟ ਭੁਲੱਥ 'ਚ ਕੰਮ ਕਰਵਾਉਣ ਆਏ ਲੋਕਾਂ ਆਪਣੀਆਂ ਗੱਡੀਆਂ ਤੇ ਹੋਰ ਵਹੀਕਲ ਬਾਹਰ ਰੋਡ ਤੇ ਮਜਬੂਰਨ ਖੜ੍ਹਾ ਕਰ ਦਿੰਦੇ ਹਨ ਅਤੇ ਪਾਰਕਿੰਗ ਦੀ ਸੁਵਿਧਾ ਨਾ ਹੋਣ ਕਰਕੇ ਟ੍ਰੈਫਿਕ ਸਮੱਸਿਆ ਪੈਦਾ ਹੋ ਜਾਂਦੀ, ਜਿਸ ਕਰਕੇ ਜਲਦ ਬਾਰ ਐਸੋਸੀਏਸ਼ਨ ਦੇ ਵਕੀਲ ਇਹ ਮਸਲਾ ਵੀ ਪ੍ਰਸ਼ਾਸਨ ਦੇ ਧਿਆਨ ਵਿੱਚ ਲਿਆਉਣਗੇ। ਉਹਨਾਂ ਕਿਹਾ ਕਿ ਅਸੀਂ ਚਾਹੁੰਦੇ ਹਾਂ ਕਿ ਬਾਰ ਐਸੋਸੀਏਸ਼ਨ ਭੁਲੱਥ ਭੁਲੱਥ 'ਚ ਕੰਮ ਕਰਾਉਣ ਵਾਲੇ ਆ- ਲੋਕਾਂ ਨੂੰ ਕਿਸੇ ਪ੍ਰਕਾਰ ਦੀ ਕੋਈ ਮੁਸ਼ਕਿਲ ਨਾ ਆਵੇ। ਇਸ ਮੌਕੇ ਬਾਰ ਐਸੋਸੀਏਸ਼ਨ ਭੁਲੱਥ ਦੇ ਸਾਰੇ ਵਕੀਲ ਹਾਜ਼ਰ ਸਨ। ਬਾਈ ਕੁਲਵੰਤ ਸਿੰਘ ਸਹਿਗਲ, ਐਡਵੋਕੇਟ ਭੁਲੱਥ, ਕਪੂਰਥਲਾ ਤੋਂ ਪੱਤਰਕਾਰ ਮਨਜੀਤ ਸਿੰਘ ਚੀਮਾ ਦੀ ਰਿਪੋਰਟ।
ਅੱਜ ਤੁਸੀਂ ਮਤਲਬ ਕਿ ਪ੍ਰਧਾਨ ਬਣੇ ਹੋ ਬਾਰ ਐਸੋਸੀਏਸ਼ਨ ਦੇ, ਤੇ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਜਿੰਨੇ ਵੀ ਮੇਰੇ ਭੈਣ ਤੇ ਭਰਾ ਜਿਹੜੇ ਵੋਟਰ ਸਨ, ਉਹਨਾਂ ਦਾ ਧੰਨਵਾਦ ਕਰਦਾ ਤਹਿ ਦਿਲੋਂ, ਜਿਨ੍ਹਾਂ ਨੇ ਇੰਨੇ ਵੱਡੇ ਫਰਕ ਨਾਲ ਮੈਨੂੰ ਜਿਤਾਇਆ। ਤੇ ਇਹ ਜਿਹੜੀ ਸਾਡਾ ਇਲੈਕਸ਼ਨ ਹੈ, ਇੱਕ ਪਰਿਵਾਰਕ ਇਲੈਕਸ਼ਨ ਹੈ। ਇਹ ਇੱਕ ਸੰਦੇਸ਼ ਦਿੰਦੀ ਹੈ ਉਹਨਾਂ ਵਾਸਤੇ ਵੀ ਹੈ, ਲੋਕਾਂ ਵਾਸਤੇ, ਕਿ ਜਿਹੜੇ ਆਪਾਂ ਕਰਦੇ ਆ ਬਾਹਰੋਂ ਬੈਠ ਕੇ ਪ੍ਰਚਾਰ, ਕਿ ਇਹ ਜਿਹੜਾ ਸਾਡੇ ਆਪਣੇ ਰਿਲੇਸ਼ਨ ਨੇ, ਉਹਨਾਂ ਰਿਲੇਸ਼ਨ ਇਲੈਕਸ਼ਨ ਲੜੀ ਜਾਂਦੀ ਹੈ। ਤੇ ਮੈਂ ਸਾਰੇ ਵੋਟਰਾਂ ਦਾ, ਆਪਣੇ ਜਿੰਨੇ ਵੋਟਰ ਨੇ, ਮੇਰੇ ਭਰਾ ਨੇ, ਸਾਰਿਆਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੈਨੂੰ, ਪਹਿਲੋਂ ਵੀ ਮੈਂ ਦੋ ਵਾਰੀ ਪ੍ਰਧਾਨ ਰਹਿ ਚੁੱਕਾ ਤੇ ਫਿਰ ਮੈਨੂੰ ਐਤਕੀ ਮੌਕਾ ਤੀਸਰੀ ਵਾਰ ਦਿੱਤਾ ਹੈ। ਮੇਰੇ ਜਿੰਨੇ ਵੀਰ ਨੇ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹਾਂ। ਤੇ ਸਾਡੇ ਬਾਰ ਦੇ ਕੁਝ ਮਸਲੇ ਨੇ, ਜਿਸ ਤਰ੍ਹਾਂ ਅਸੀਂ ਕੋਈ ਸਾਡੀ ਬਾਰ ਐਸੋਸੀਏਸ਼ਨ ਦਾ ਇੱਕ ਸਾਡੀ ਬਾਰ 'ਚ ਪ੍ਰੋਬਲਮ ਹੈ ਕਿ ਬੈਠਣ ਦੀ ਪ੍ਰੋਬਲਮ ਹੈ, ਲੋਕਾਂ ਵਾਸਤੇ ਪਾਰਕਿੰਗ ਦੀ ਪ੍ਰੋਬਲਮ ਹੈ। ਅਸੀਂ ਉਸ ਸੰਬੰਧ 'ਚ ਵੀ ਆਪਣੀ ਮੈਂ ਸਾਰੀ ਟੀਮ ਜਿਹੜੀ ਮੇਰੀ ਹੈ, ਅਸੀਂ ਨਾਲ ਮਿਲ ਕੇ ਸਾਰੇ ਹਾਈ ਕੋਰਟ ਤੱਕ ਜਾਣਾ ਪਿਆ, ਜੱਜ ਸਾਹਿਬ ਨੂੰ ਮਿਲਣਾ ਪਿਆ, ਤੇ ਜਲਦੀ ਤੋਂ ਜਲਦੀ ਜਿਹੜੀ ਨਵੀਂ ਬਿਲਡਿੰਗ ਹੈ, ਉਸ ਬਿਲਡਿੰਗ ਨੂੰ ਬਣਾਉਣ ਵਾਸਤੇ ਆਪਣਾ ਉਪਰਾਲਾ ਕਰਾਂਗੇ। ਤੇ ਮੈਂ ਸਾਰੀ ਇਹ ਕੋਈ ਜਿਹੜੀ ਜਿੱਤ ਹੈ, ਮੇਰੇ ਇਕੱਲੇ ਦੀ ਜਿੱਤ ਨਹੀਂ ਹੈ, ਮੇਰੇ ਸਾਰੇ ਵੀਰ ਭਰਾਵਾਂ ਨੇ ਦਿਨ ਰਾਤ ਵੀ ਉਹਨਾਂ ਲਈ ਇੱਕ ਕੀਤਾ ਵੇ ਤੇ ਉਹਨਾਂ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ।
ਹਾਂਜੀ, ਅੱਜ ਭੁਲੱਥ ਵਿਖੇ ਆਪਣੇ ਵਕੀਲਾਂ ਦੀ ਜਿਹੜੀ ਚੋਣ ਹੋਈ ਹੈ ਤੇ ਉਸ ਦੇ ਬਾਰੇ ਤੁਸੀਂ ਕੀ ਕਹੋਗੇ?
ਜਿਹੜੀ ਇਸ ਸਾਲ ਦੀ ਦੋ ਹਜ਼ਾਰ ਤੇਈ ਚੌਵੀ ਦੀ ਸਬ ਡਿਵੀਜ਼ਨ ਬਾਰ ਐਸੋਸੀਏਸ਼ਨ ਭੁਲੱਥ ਦੀ ਇਲੈਕਸ਼ਨ ਦੇ ਵਿੱਚ ਚਾਲੀ ਵੋਟਰਾਂ ਵਿੱਚੋਂ ਉਨਤਾਲੀ ਵੋਟਰ ਟੋਟਲ ਵੋਟਾਂ ਪਾਈਆਂ ਨੇ ਉਨਤਾਲੀ ਵੋਟਰਾਂ ਨੇ, ਜਿਹਨਾਂ ਵਿੱਚੋਂ ਕੁਲਵੰਤ ਸਿੰਘ ਸਹਿਗਲ ਨੂੰ ਪ੍ਰਧਾਨਗੀ ਦੀ ਇਲੈਕਸ਼ਨ ਦੇ ਲਈ ਪੋਸਟ ਦੇ ਲਈ ਚੌਵੀ ਵੋਟਾਂ ਪਈਆਂ ਨੇ ਤੇ ਦੂਜੇ ਕੈਂਡੀਡੇਟ ਸਤਪਾਲ ਵਧਾਵਨ ਨੂੰ ਪੰਦਰਾਂ ਵੋਟਾਂ ਪਈਆਂ ਨੇ ਤੇ ਨੌਂ ਵੋਟਾਂ ਦੇ ਮਾਰਜਨ ਦੇ ਨਾਲ ਕੁਲਵੰਤ ਸਿੰਘ ਸਹਿਗਲ ਨੂੰ ਪ੍ਰਧਾਨ ਡਿਕਲੇਅਰ ਕੀਤਾ ਗਿਆ ਹੈ। ਇਸੇ ਤਰ੍ਹਾਂ ਕੈਸ਼ੀਅਰ ਦੀ ਪੋਸਟ ਦੇ ਲਈ ਸ਼੍ਰੀਮਤੀ ਹਰਜਿੰਦਰ ਕੌਰ ਨੂੰ ਇੱਕੀ ਵੋਟਾਂ ਤੇ ਅਨੂਪ ਸਿੰਘ ਨੂੰ ਅਠਾਰਾਂ ਵੋਟਾਂ ਪਈਆਂ ਨੇ ਤੇ ਤਿੰਨ ਵੋਟਾਂ ਦੇ ਫਰਕ ਨਾਲ ਹਰਜਿੰਦਰ ਕੌਰ ਨੂੰ ਆਉਣ ਵਾਲੇ ਸਾਲ ਦੇ ਲਈ ਸਬ ਡਿਵੀਜ਼ਨ ਬਾਰ ਐਸੋਸੀਏਸ਼ਨ ਭੁਲੱਥ ਦੀ ਕੈਸ਼ੀਅਰ ਦੇ ਵੱਲੋਂ ਚੁਣਿਆ ਗਿਆ ਹੈ। ਇਹਨਾਂ ਤੋਂ ਪਹਿਲਾਂ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਲਈ ਸਰਦਾਰ ਗੁਰਪ੍ਰੀਤ ਸਿੰਘ ਰਤਨ ਨੂੰ ਅਨਅਪੋਜ਼ਡ ਡਿਕਲੇਅਰ ਕੀਤਾ ਗਿਆ ਤੇ ਸਰਦਾਰ ਮਨਿੰਦਰ ਸਿੰਘ ਐਡਵੋਕੇਟ ਨੂੰ ਜਨਰਲ ਸੈਕਟਰੀ ਦੀ ਪੋਸਟ ਲਈ ਅਨਅਪੋਜ਼ਡ ਡਿਕਲੇਅਰ ਡਿਕਲੇਅਰ ਕੀਤਾ ਗਿਆ ਤੇ ਸਰਦਾਰ ਸੁਖਵਿੰਦਰ ਸਿੰਘ ਰਾਏ ਨੂੰ ਵਾਈਸ ਪ੍ਰੈਜ਼ੀਡੈਂਟ ਦੇ ਪੋਸਟ ਲਈ ਅਨਅਪੋਜ਼ਡ ਡਿਕਲੇਅਰ ਕੀਤਾ ਗਿਆ, ਵਿਨਰ ਡਿਕਲੇਅਰ ਕੀਤਾ ਗਿਆ। That's all.